ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ ਸਾਰੇ, ਉੱਤਰਾਖੰਡ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੁੰਦੀ ਹੈ ਸਤਾਰਗੰਜ ਖੇਤਰ ਦੇ ਵਿੱਚ। ਇੱਥੇ ਗੁਰੂ ਨਾਨਕ ਨਗਰੀ ਇੱਕ ਪਿੰਡ ਆ, ਬਿਲਕੁਲ ਸਤਾਰਗੰਜ ਨਾਲ ਲੱਗਦਾ ਹੋਇਆ। ਉੱਥੇ ਗੁਰੂ ਮਹਾਰਾਜ ਦੀ ਬੇਅਦਬੀ ਹੁੰਦੀ ਆ ਇੱਕ ਸ਼ਖਸ ਵੱਲੋਂ, ਜਿਹੜਾ ਕਿ ਪਹਿਲੋਂ ਸਿੱਖ ਘਰਾਂ ਦੇ ਵਿੱਚ ਹੀ ਪੈਦਾ ਹੋਇਆ ਸੀ, ਸਿੱਖ ਘਰ ਦੇ ਵਿੱਚ ਪੈਦਾ ਹੋਇਆ ਸੀ। ਉਹ ਅੱਜ ਕੱਲ੍ਹ ਈਸਾਈ ਬਣ ਜਾਂਦਾ ਵਾ ਔਰ ਉਹਦੇ ਵੱਲੋਂ ਗੁਰੂ ਸਾਹਿਬ ਨੂੰ ਅਗਨ ਭੇਟ ਕਰ ਦਿੱਤਾ ਜਾਂਦਾ ਵਾ। ਉਹਦੇ ਸਬੰਧ ਦੇ ਵਿੱਚ ਇੱਥੇ ਪੰਜਾਬ ਤੋਂ ਦੂਰੋਂ ਦੂਰੋਂ ਚੱਲ ਕੇ ਬਹੁਤ ਸਾਡੀਆਂ ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। ਭਾਈ ਅਮਰੀਕ ਸਿੰਘ ਜੀ ਅਜਨਾਲਾ, ਦਮਦਮੀ ਟਕਸਾਲ ਦੇ ਮੁਖੀ, ਜਿਵੇਂ ਤੁਸੀਂ ਜਾਣਦੇ ਹੋ, ਉਹ ਵੀ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਨੇ ਆ ਕਿ ਇਹ ਬਾਰ-ਬਾਰ ਜਿਹੜੀਆਂ ਘਟਨਾਵਾਂ ਇਹ ਕਿਉਂ ਹੋ ਰਹੀਆਂ ਨੇ, ਇਹ ਦੁਹਰਾਅ ਕਿਉਂ ਹੋ ਰਿਹਾ ਵਾ, ਕਮੀ ਕਿੱਥੇ ਰਹਿ ਗਈ ਆ ਸਾਡੇ ਵਿੱਚ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਮੈਂ ਜਿਵੇਂ ਗੱਲ ਕਰ ਰਿਹਾ ਸਾਂ ਵੀ ਇੱਕ ਨਾ ਆਮ ਜਿਹੀ ਗੱਲ ਹੋ ਗਈ, ਜਿਵੇਂ ਵੇਖਣ 'ਚ ਤਾਂ ਇਹ ਆ ਰਿਹਾ ਵੀ ਜਿਵੇਂ ਪੰਜਾਬ ਦੇ ਵਿੱਚ ਇੱਥੇ ਬਾਹਰ ਆਮ ਜਿਹੀ ਗੱਲ ਹੋ ਗਈ ਆ ਵੀ ਕਿਸੇ ਨੂੰ ਜਿੱਦਾਂ ਝੱਟ ਹੀ ਕੋਈ ਗੁਰੂ ਮਹਾਰਾਜ ਦੀ ਬੇਅਦਬੀ ਕਰ ਦਿੰਦਾ ਵਾ, ਔਰ ਇਹ ਸਭ ਤੋਂ ਘਿਨਾਉਣਾ ਪਾਪ ਕਰ ਰਹੇ ਨੇ ਔਰ ਉਹ ਲੋਕ ਕਰ ਰਹੇ ਨੇ ਜਿਹੜੇ ਚੰਗੀ ਤਰ੍ਹਾਂ ਸਿੱਖ ਪੰਥ ਨੂੰ ਜਾਣਦੇ ਵੀ ਨੇ, ਸਮਝਦੇ ਵੀ ਨੇ, ਵੀ ਪਰਿਵਾਰ ਦੇ ਵਿੱਚੋਂ ਹੀ ਬੱਚਾ ਹੁੰਦਾ, ਭਾਵੇਂ ਅੱਜ ਕੱਲ੍ਹ ਈਸਾਈ ਬਣ ਗਿਆ, ਉਹ ਗੁਰੂ ਮਹਾਰਾਜ ਦੀ ਬੇਅਦਬੀ ਕਰ ਦਿੰਦੇ। ਇਹ ਕਾਰਨ ਕੀ ਆ, ਵਜ੍ਹਾ ਕੀ ਆ, ਕਿਉਂ ਇਹੋ ਜਿਹੇ ਕੰਮ ਹੋ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨੇ ਨਾਮ ਲੇਵਾ ਸੰਗਤਾਂ ਨੂੰ ਮੈਂ ਅਕਸਰ ਬੇਨਤੀ ਕਰਦਾ ਹੁੰਦਾ ਕਿ ਪਹਿਲਾ ਬੇਅਦਬੀ ਦਾ ਕਾਰਨ ਹੁੰਦਾ ਪ੍ਰਬੰਧਾਂ ਦੀ ਘਾਟ। ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਪ੍ਰਕਾਸ਼ਮਾਨ ਹੁੰਦੇ ਆ, ਦਰਬਾਰ ਬਣਾਇਆ ਜਾਂਦਾ, ਉੱਥੇ ਵਧੀਆ ਸੂਝਵਾਨ ਗ੍ਰੰਥੀ ਨਹੀਂ ਹੁੰਦਾ, ਗ੍ਰੰਥੀ ਦੀ ਘਾਟ ਹੁੰਦੀ ਆ। ਦੂਜੀ ਘਾਟ ਹੁੰਦੀ ਆ ਕਿ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਨਾ ਹੋਣੀ। ਤੀਜੀ ਘਾਟ ਹੁੰਦੀ ਆ ਕਿ ਉੱਥੇ ਕੋਈ ਗੁਰਸਿੱਖਾਂ ਦੀ ਪ੍ਰਬੰਧਕ ਕਮੇਟੀ ਨਹੀਂ ਹੁੰਦੀ। ਇਹਨਾਂ ਤਿੰਨਾਂ ਕਾਰਨਾਂ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ, ਗੁਟਕੇ ਸਾਹਿਬ ਦੀ, ਪੋਥੀਆਂ ਦੀ ਬੇਅਦਬੀ ਹੁੰਦੀ ਆ। ਅਸੀਂ ਆਮ ਸਮਾਜ ਵਿੱਚ ਵਿਚਰਦੇ ਹਾਂ ਅਤੇ ਘਰਾਂ ਵਿੱਚ ਰਹਿਣ ਵਾਲੇ ਲੋਕ ਹਾਂ, ਆਪਣੇ ਘਰ ਨੂੰ 2 ਮਿੰਟ ਲਈ ਕਦੇ ਵਾਸਤੇ ਸੁੰਨਾ ਨਹੀਂ ਛੱਡਦੇ। ਪਰ ਇੱਕੋ ਇੱਕ ਗੁਰੂ ਨਾਨਕ ਸਾਹਿਬ ਜੀ ਦਾ ਘਰ ਆ, ਗ੍ਰੰਥੀ ਸਵੇਰੇ ਆਉਂਦਾ, ਮਹਾਰਾਜ ਸਾਹਿਬ ਦਾ ਪ੍ਰਕਾਸ਼ ਕਰਦਾ, ਥੋੜ੍ਹਾ ਬਹੁਤਾ ਨਿਤਨੇਮ ਕਰਦਾ ਅਤੇ ਬਾਕੀ ਰਹਿਰਾਸ ਦੇ ਟਾਈਮ ਤੱਕ ਉਹ ਸਾਰਾ ਦਿਨ ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਸੁੰਨਾ ਰਹਿੰਦਾ। ਇਹਦੇ ਵਿੱਚ ਵਿਸ਼ੇਸ਼ ਤੌਰ 'ਤੇ ਦੋਸ਼ੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਇਹ ਸਾਡੇ ਵੱਡ ਵਡੇਰਿਆਂ ਨੇ ਲੰਮੀ ਘਾਲਣਾ ਘਾਲ ਕਰਕੇ ਬਹੁਤ ਕੁਰਬਾਨੀਆਂ ਦੇ ਕਰਕੇ ਦੋ ਸਿੱਖ ਜਥੇਬੰਦੀਆਂ ਖੜ੍ਹੀਆਂ ਕੀਤੀਆਂ ਸਨ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ।
ਇਹਨਾਂ ਦੋਨਾਂ ਜਥੇਬੰਦੀਆਂ ਦੇ ਉੱਪਰ ਇੱਕ ਪਰਿਵਾਰ ਦਾ ਕਬਜ਼ਾ। ਉਹ ਪਰਿਵਾਰ ਕਿਹੜਾ? ਬਾਦਲ ਪਰਿਵਾਰ। ਬਾਦਲ ਪਰਿਵਾਰ ਜਦੋਂ ਇਹ ਕਮੇਟੀਆਂ ਜਾਂ ਜਥੇਬੰਦੀਆਂ ਹੋਂਦ ਵਿੱਚ ਆਈਆਂ, ਉਹ ਸਰਕਾਰ ਦੇ ਜਾਂ ਅੰਗਰੇਜ਼ਾਂ ਦੇ ਪਿੱਠੂ ਸਨ। ਸਿੱਖ ਪੰਥ ਦੇ ਉਦੋਂ ਵੀ ਖਿਲਾਫ ਸੀ, ਹੁਣ ਵੀ ਖਿਲਾਫ ਆ ਤੇ ਆਉਣ ਵਾਲੇ ਸਮੇਂ ਵਿੱਚ ਹੀ ਉਹਨਾਂ ਖਿਲਾਫ ਰਹਿਣਾ। ਨਾ ਉਹ ਸਿੱਖ ਸੀ, ਨਾ ਸਿੱਖ ਉਹ ਬਣ ਸਕਦੇ ਤੇ ਨਾ ਅਸੀਂ ਉਹਨਾਂ ਨੂੰ ਸਿੱਖ ਮੰਨ ਹੀ ਸਕਦੇ ਹਾਂ। ਵਿਸ਼ੇਸ਼ ਤੌਰ 'ਤੇ ਇਹ ਜਿਹੜੀ ਘਾਟ ਆ, ਅਣਗਹਿਲੀ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ। ਸ਼੍ਰੋਮਣੀ ਕਮੇਟੀ ਇਸੇ ਕਰਕੇ ਬਣਾਈ ਸੀ ਕਿ ਜਿਹੜੇ ਪਿੰਡਾਂ ਦੇ ਜਾਂ ਇਤਿਹਾਸਕ ਗੁਰਦੁਆਰੇ ਆ, ਉਹਨਾਂ ਦਾ ਵਧੀਆ ਤਰੀਕੇ ਦੇ ਨਾਲ ਪ੍ਰਬੰਧ, ਜਿੱਥੇ ਕਿਸੇ ਨੂੰ ਕੋਈ ਗ੍ਰੰਥੀ ਦੀ ਲੋੜ ਆ, ਪਹਿਰੇਦਾਰੀ ਦੀ ਲੋੜ ਆ, ਜਾਂ ਉੱਥੇ ਭਾਂਡਿਆਂ ਦੀ ਲੋੜ ਆ, ਜਾਂ ਹੋਰ ਵੀ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਸਮਾਨ ਦੀ ਜ਼ਰੂਰਤ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੂਰੀ ਕਰਨੀ ਸੀ। ਪਰ ਉਹ ਤਾਂ ਇੱਕ ਪਰਿਵਾਰ ਦੇ ਕਬਜ਼ੇ ਵਿੱਚ ਆ ਗਈ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਉਹ ਬਾਦਲ ਪਰਿਵਾਰ ਦੀ ਕਮੇਟੀ ਹੈ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨਹੀਂ, ਉਹ ਬਾਦਲ ਦਲ ਇੱਕ ਪਰਿਵਾਰ ਦਾ ਦਲ ਰਹਿ ਗਿਆ। ਅਤੇ ਬਾਕੀ ਦੂਜੀ ਸਾਡੀ ਪਿੰਡਾਂ ਦੀ ਸਮਾਜ ਦੀ ਇਹ ਘਾਟ ਆ ਕਿ ਆਪਣੇ ਘਰਾਂ ਦੀ ਪਹਿਰੇਦਾਰੀ ਕਰਦੇ ਹਾਂ, ਜਿੱਥੇ ਗੁਰਦੁਆਰਾ ਸਾਹਿਬ ਹੁੰਦਾ ਉਹਦੀ ਅਸੀਂ ਪਹਿਰੇਦਾਰੀ ਨਹੀਂ ਕਰਦੇ। ਬਾਕੀ ਜੋ ਜਿਹੜਾ ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਬਖਸ਼ਿਆ, ਉਹਨਾਂ ਨੇ ਸਾਨੂੰ ਸ਼ਸਤਰ ਬਖਸ਼ੇ ਆ, ਅਸੀਂ ਸ਼ਸਤਰਾਂ ਤੋਂ ਹੀਣੇ ਹੋ ਗਏ ਹਾਂ। ਮੇਰਾ ਮੰਨਣਾ, ਮੇਰਾ ਵਿਸ਼ਵਾਸ, ਮੇਰਾ ਅਕੀਦਾ ਹੈ ਕਿ ਜਿਸ ਦਿਨ ਸਿੱਖ ਪੰਥ ਵੱਲੋਂ ਸਮੁੱਚੀ ਕੌਮ ਨੇ ਸ਼ਸਤਰ ਧਾਰਨ ਕਰ ਲਏ, ਮੇਰੇ ਵੇਖਣ ਦੇ ਪੁਰਾਤਨ ਸਮੇਂ ਦੇ ਅੰਦਰ ਜਦੋਂ ਪਰਿਵਾਰ ਦੇ ਮੈਂਬਰ ਰਾਤ ਨੂੰ ਸੌਂਦੇ ਸੀ, ਇਕੱਲੇ ਇਕੱਲੇ ਮੈਂਬਰ ਦੇ ਸਿਰਹਾਣੇ ਦੇ ਕੋਈ ਸ਼ਸਤਰ ਹੁੰਦਾ, ਡਾਂਗ ਹੁੰਦਾ, ਬਰਛਾ ਹੁੰਦਾ ਜਾਂ ਕਿਰਪਾਨ ਹੁੰਦੀ। ਸ਼ਸਤਰ ਤੋਂ ਹੀਣਾ ਸਾਡਾ ਸਿੱਖ ਸਮਾਜ ਸੌਣ ਲੱਗਿਆ ਵੀ ਨਹੀਂ ਸੀ ਹੁੰਦਾ। ਪਰ ਹੁਣ ਜਿਹੜੇ ਰਾਗੀ ਢਾਡੀ ਕਵੀਸ਼ਰ ਸਟੇਜਾਂ 'ਤੇ ਪ੍ਰਚਾਰ ਕਰਨ ਜਾਂਦੇ ਆ, ਉਹਨਾਂ ਦੇ ਗਲ ਵਿੱਚ ਹਜੂਰੀਆ ਵੀ ਨਹੀਂ ਹੁੰਦਾ। ਕਿਰਪਾਨ ਜਿਹੜੀ ਚੁੱਕਣੀ ਆ, ਇਹਨੂੰ ਅਸੀਂ ਬੋਝ ਜਾਂ ਭਾਰ ਜਾਂ ਇਹਨੂੰ ਅਸੀਂ ਸ਼ਰਮਿੰਦਗੀ ਸਮਝਦੇ ਹਾਂ। ਗੁਰੂ ਕੇ ਪਿਆਰੀ ਸੰਗਤ, ਇਹ ਸ਼ਰਮਿੰਦਗੀ ਨਹੀਂ, ਬੋਝ ਨਹੀਂ, ਇਹ ਸ਼ਰਮ ਨਹੀਂ, ਇਹ ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਆਜ਼ਾਦੀ ਦਾ ਪ੍ਰਤੀਕ ਸ਼ਾਸਤਰ ਬਖਸ਼ੇ ਸਨ। ਅਸੀਂ ਜਦੋਂ ਸ਼ਾਸਤਰਾਂ ਤੋਂ ਹੀਣੇ ਹੋ ਗਏ, ਲੋਕਾਂ ਦੇ ਅੰਦਰ ਉਤਸ਼ਾਹ ਪੈਦਾ ਹੋ ਗਿਆ। ਉਹਨਾਂ ਸਮਝ ਲਿਆ ਕਿ ਸਿੱਖਾਂ ਦੇ ਅੰਦਰੋਂ ਅਣਖ ਤੇ ਗੈਰਤ ਖਤਮ ਹੋ ਗਈ ਆ। ਅਰਖ ਅਣਖ ਤੇ ਗੈਰਤ ਦੀ ਇੱਕੋ ਇੱਕ ਨਿਸ਼ਾਨੀ ਪ੍ਰਤੀਕ ਆ ਸ਼ਾਸਤਰਧਾਰੀ ਹੋਣਾ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਵਿਸ਼ਵਾਸ, ਭਰੋਸਾ, ਅਕੀਦਾ ਇੱਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਉੱਪਰ ਰੱਖਣਾ। ਜਿੱਦਣ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਆਜ਼ਾਦ ਕਰਾ ਲਿਆ, ਹੁਣ ਜਿਹੜਾ ਅਕਾਲ ਤਖਤ ਸਾਹਿਬ ਆ ਬਾਦਲ ਪਰਿਵਾਰ ਦੇ ਕਬਜ਼ੇ ਵਿੱਚ ਆ। ਸਿੱਖ ਕੌਮ ਕੋਲੋਂ ਜਦੋਂ ਤੋਂ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਹੋ ਗਏ, ਉਸ ਤੋਂ ਬਾਅਦ ਅਕਾਲੀ ਬਾਬਾ ਫੂਲਾ ਸਿੰਘ ਜੀ ਸੋਚ ਨੂੰ ਸਮਰਪਿਤ ਕੌਮ ਨੂੰ ਕੋਈ ਕੌਮੀ ਜਥੇਦਾਰ ਨਹੀਂ ਮਿਲਿਆ। ਦੋ ਸਾਡੇ ਮਹਾਨ ਅਸਥਾਨ ਹੈ, ਹਰਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ। ਦੋਨਾਂ ਧਾਰਮਿਕ ਅਸਥਾਨਾਂ ਤੇ ਕੇਂਦਰਾਂ ਤੇ ਬਾਦਲ ਪਰਿਵਾਰ ਦਾ ਕਬਜ਼ਾ ਹੈ। ਸਾਨੂੰ ਜ਼ਰੂਰਤ ਹੈ ਸਮਝ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਾਉਣਾ, ਸ੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਉਣਾ। ਮੈਂ ਇਹ ਨਹੀਂ ਚਾਹੁੰਦਾ ਕਿ ਆਪਾਂ ਖੂਨ ਦੀ ਉੱਥੇ ਹੋਲੀ ਖੇਡੀਏ। ਸ਼ਾਂਤਮਈ ਤਰੀਕੇ ਦੇ ਨਾਲ ਜਿਸ ਤਰ੍ਹਾਂ ਵੀ ਪੰਥ ਜਾਂ ਸੰਗਤ ਸਮਝਦੀ ਆ, ਬਾਦਲ ਪਰਿਵਾਰ ਕੋਲੋਂ ਸ਼੍ਰੋਮਣੀ ਕਮੇਟੀ ਆਜ਼ਾਦ ਕਰਾਉਣੀ, ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਕਰਾਉਣਾ, ਇਸੇ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਆਜ਼ਾਦ ਕਰਵਾ ਲੈਣਾ, ਇਹ ਸਾਡਾ ਪਹਿਲਾ ਕਦਮ ਹੈ। ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਹੋ ਗਿਆ, ਸਾਨੂੰ ਆ ਸ਼ਰਮਨਾਕ ਘਟਨਾਵਾਂ ਜਾਂ ਅਫਸੋਸ ਘਟਨਾਵਾਂ, ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਜਾਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਬੇਅਦਬੀ ਵਾਲੀ ਘਟਨਾ ਦੁਬਾਰਾ ਵੇਖਣੀ ਨਹੀਂ ਪਵੇਗੀ। ਇਹਦਾ ਇੱਕੋ ਇੱਕ ਹੱਲ ਹੈ, ਸ਼ਸਤਰਧਾਰੀ ਹੋਣਾ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਵਿਸ਼ਵਾਸ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਉੱਪਰ ਰੱਖਣਾ, ਸ਼੍ਰੋਮਣੀ ਅਕਾਲੀ ਦਲ, ਸ੍ਰੀ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣਾ। ਜਿੰਨਾ ਚਿਰ ਤੱਕ ਇਹ ਅਸੀਂ ਆਜ਼ਾਦ ਨਹੀਂ ਕਰਾਉਂਦੇ, ਕਦੇ ਵਾਸਤੇ ਬੇਅਦਬੀਆਂ ਨਹੀਂ ਰੁਕ ਸਕਣਗੀਆਂ।
ਭਾਈ ਸਾਹਿਬ, ਬਿਲਕੁਲ ਇਹ ਗੱਲ ਜਿਹੜੀ ਹੈ ਜੀ ਦੋ ਦਹਾਕਿਆਂ ਤੋਂ ਸੁਣਨ ਤੋਂ ਕਰੀਬ ਕਰੀਬ ਆ ਰਹੀ ਹੈ ਵੀ ਬਾਦਲ ਦਲ ਜਿਹੜਾ ਵਾ ਉਹ ਕਬਜ਼ਾ ਕਰਕੇ ਬੈਠਾ ਹੋਇਆ ਵਾ ਸ਼੍ਰੋਮਣੀ ਕਮੇਟੀ ਦੇ ਉੱਤੇ। ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਜਿਹੜਾ ਵੀ ਬਣਦਾ ਵਾ ਉਹਦੇ ਹੀ ਲਿਫਾਫੇ ਵਿੱਚੋਂ ਨਿਕਲਦਾ ਵਾ। ਇਸ ਤਰ੍ਹਾਂ ਦੀਆਂ ਵੀ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਇਹਨੂੰ ਹਟਾਉਣ ਵਾਸਤੇ ਜਾਂ ਕਬਜ਼ਾ ਛਡਾਉਣ ਵਾਸਤੇ ਖਾਲਸਾ ਪੰਥ ਅੱਜ ਤੱਕ ਇਕੱਠਾ ਕਿਉਂ ਨਹੀਂ ਹੋ ਪਾ ਰਿਹਾ? ਧੜੇ ਬਹੁਤ ਨੇ, ਜਥੇਬੰਦੀਆਂ ਬਹੁਤ ਨੇ ਕੌਮ ਦੇ ਵਿੱਚ। ਕਾਰਨ ਕੀ ਰਿਹਾ, ਵਜ੍ਹਾ ਕੀ ਰਿਹਾ ਵੀ ਸਾਡੇ ਅੰਦਰ ਆਪਸ ਦੇ ਵਿੱਚ ਈਰਖਾਬਾਜੀ ਇੰਨੀ ਵੱਧ ਗਈ ਆ ਜਾਂ ਤਾਲਮੇਲ ਦੀ ਕਮੀ ਇੰਨੀ ਜ਼ਿਆਦਾ ਹੋ ਗਈ ਆ ਵੀ ਅਸੀਂ ਇਕੱਠੇ ਹੋ ਕੇ ਸਾਨੂੰ ਦੇਖ ਰਿਹਾ ਵੀ ਆਹ ਪਰੇਸ਼ਾਨੀ ਸਾਹਮਣੇ ਖੜ੍ਹੀ ਆ, ਉਹ ਪਰੇਸ਼ਾਨੀ ਦਾ ਹੱਲ ਹੀ ਨਹੀਂ ਹੋ ਰਿਹਾ ਸਾਡੇ ਕੋਲ।
ਅਸੀਂ ਯਤਨ ਜ਼ਰੂਰ ਕਰਾਂਗੇ, ਪਰ ਜਿਹੜਾ ਤੁਸੀਂ ਸਵਾਲ ਕੀਤਾ ਨਾ, ਅਸੀਂ ਥੋੜ੍ਹੇ ਥੋੜ੍ਹੇ ਲਾਲਚਾਂ ਜਾਂ ਸਵਾਰਥਾਂ ਪਿੱਛੇ ਅਸੀਂ ਆਪਣੀ ਜ਼ਮੀਰ ਨੂੰ ਵੇਚ ਦਿੰਦੇ ਹਾਂ। ਜਿਹੜਾ ਸਿੱਖ ਹੈ, ਜਿੰਨਾ ਚਿਰ ਤੱਕ ਆਪਣੀ ਜ਼ਮੀਰ ਨੂੰ ਆਜ਼ਾਦ ਨਹੀਂ ਕਰਦਾ, ਓਨਾ ਚਿਰ ਤੱਕ ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਦੇ ਵਾਸਤੇ ਆਜ਼ਾਦ ਨਹੀਂ ਕਰਵਾ ਸਕਦਾ। ਮੈਂ ਬੇਨਤੀ ਕਰਦਾ ਕਿ ਆਓ ਆਪਾਂ ਧੜੇ ਨਾਲੋਂ ਧਰਮ ਨੂੰ ਪਿਆਰਾ ਜਾਂ ਧੜੇ ਨਾਲੋਂ ਧਰਮ ਨੂੰ ਪਹਿਲ ਦੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਜ਼ਾਦ ਕਰਵਾਈਏ।
ਇਹ ਜਿਹੜਾ ਸਾਡੇ 'ਚ ਏਕਾ ਨਹੀਂ ਹੋ ਪਾ ਰਿਹਾ ਜਾਂ ਗੁਰੂ ਵੱਲੋਂ ਸ਼ਰਧਾ ਕੁਛ ਘੱਟ ਰਹੀ ਆ ਨੌਜਵਾਨੀ ਦੇ ਵਿੱਚ, ਇਹ ਸਾਡੇ ਪ੍ਰਚਾਰਕਾਂ ਦਾ ਵੀ ਇਹਦੇ ਵਿੱਚ ਯੋਗਦਾਨ ਨਹੀਂ ਗਾ ਵੀ ਜਿਹੜੇ ਪ੍ਰਚਾਰਕ ਅੱਜ ਕੱਲ੍ਹ ਬਹੁਤ ਸੂਝਵਾਨ ਆਪਣੇ ਆਪ 'ਚ ਪ੍ਰਚਾਰਕ ਹੋ ਗਏ ਨੇ, ਬਹੁਤ ਪੜ੍ਹੇ ਲਿਖੇ ਆਪਣੇ ਆਪ ਨੂੰ ਸਮਝਦੇ ਨੇ, ਜਿਹੜੇ ਵੀ ਗੁਰੂ ਨੂੰ ਆਮ ਜੇ ਮਨੁੱਖ ਵਰਗੇ ਹੀ ਦੱਸਣ ਲੱਗ ਪਏ ਨੇ ਬਹੁਤ ਸਾਰੇ। ਤੁਸੀਂ ਵੀ ਇਹ ਚੀਜ਼ ਨੂੰ ਜਾਣਦੇ ਹੋ, ਤੁਸੀਂ ਵੀ ਉੱਥੇ ਜਾ ਕੇ ਕਈਆਂ ਦਾ ਵਿਰੋਧ ਵੀ ਕਰਦੇ ਰਹੇ ਹੋ, ਉਹ ਕਾਰਨ ਵੀ ਹੈ ਇੱਕ ਇਹਦੇ ਵਿੱਚ।
ਵੇਖੋ, ਜਿਹੜਾ ਸਿੱਖ ਆ ਉਹ ਆਪਣੇ ਗੁਰੂ ਆਮ ਨਹੀਂ, ਗੁਰੂ ਪਰਮੇਸ਼ਰ ਆ, ਪਰਮੇਸ਼ਰ ਗੁਰੂ ਆ।
ਜਿਹੜਾ ਆਮ ਕਹਿਣਾ ਉਹ ਆਮ ਬੰਦੇ ਦੀ ਸੋਚ ਹੈ, ਪਰ ਸਿੱਖ ਜਿਹੜਾ ਉਹ ਆਪਣੇ ਗੁਰੂ ਨੂੰ ਆਮ ਸਿੱਖ ਦਾ ਜਾਂ ਆਮ ਦਰਜਾ ਨਹੀਂ ਦਿੰਦਾ। ਜਿਹੜੇ ਆਮ ਸਮਝਦੇ ਸੀ ਉਹ ਪੁਰਾਤਨ ਸਮੇਂ ਵਿੱਚ ਵੀ ਸੀ, ਹੁਣ ਵੀ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਆ। ਮਿਸਾਲ ਦੇ ਤੌਰ ਤੇ ਆਮ ਬਾਬਾ ਸ੍ਰੀ ਚੰਦ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਆਮ ਪਿਤਾ ਸਮਝਿਆ ਸੀ। ਇਸੇ ਤਰ੍ਹਾਂ ਪ੍ਰਿਥੀ ਚੰਦ ਨੇ ਵੀ ਆਪਣੇ ਪਿਤਾ ਤੇ ਭਰਾਤਾ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਤੇ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਆਮ ਰਿਸ਼ਤਾ ਹੀ ਸਮਝਿਆ ਸੀ, ਪਰ ਉਹ ਆਮ ਬਣ ਕੇ ਰਹਿ ਗਿਆ। ਜਿਹੜੇ ਪਰਮੇਸ਼ਰ ਸਰੂਪ ਸਮਝਦੇ ਆ ਉਹ ਪਰਮੇਸ਼ਰ ਦੀ ਜੋਤ ਵਿੱਚ ਸਦਾ ਵਾਸਤੇ ਲੀਨ ਹੋ ਜਾਂਦੇ ਆ। ਇਸ ਕਰਕੇ ਜਿਹੜਾ ਗੁਰੂ ਹੈ, ਗੁਰਬਾਣੀ ਦਾ ਬਚਨ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਈ। ਉਹਦੇ ਵਰਗਾ ਨਾ ਸੀ, ਨਾ ਹੈ ਤੇ ਨਾ ਆਉਣ ਵਾਲੇ ਸਮੇਂ ਵਿੱਚ ਕੋਈ ਬਣ ਸਕਦਾ। ਅਸੀਂ ਆਪਣੇ ਤੌਰ ਤੇ ਯਤਨ ਕਰਾਂਗੇ ਕਿ ਆਪਾਂ ਏਕੇ ਦੀ ਲੜੀ ਵਿੱਚ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕਰਕੇ ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਉਣ ਦਾ ਆਪਾਂ ਯਤਨ ਕਰੀਏ।
ਧੰਨਵਾਦ। ਇਹ ਸਨ ਭਾਈ ਅਮਰੀਕ ਸਿੰਘ ਜੀ ਸਾਡੇ ਨਾਲ, ਇਹਨਾਂ ਨੇ ਦੱਸਿਆ ਵਾ ਔਰ ਇਹਨਾਂ ਦੀਆਂ ਸਾਰੀਆਂ ਹੀ ਗੱਲਾਂ ਬਹੁਤ ਵਧੀਆ ਨੇ। ਜਿੰਨਾ ਚਿਰ ਤੱਕ ਅਸੀਂ ਏਕਾ ਨਹੀਂ ਕਰਦੇ, ਜਿੰਨਾ ਚਿਰ ਤੱਕ ਅਸੀਂ ਗੁਰੂ ਪ੍ਰਤੀ ਆਪਣੀ ਸ਼ਰਧਾ, ਆਪਣੇ ਆਪ ਨੂੰ ਗੁਰੂ ਪ੍ਰਤੀ ਪੂਰਾ ਸਮਰਪਿਤ ਨਹੀਂ ਕਰਦੇ, ਓਨਾ ਚਿਰ ਤੱਕ ਸਾਡੀਆਂ ਦੁਸ਼ਵਾਰੀਆਂ ਇਸੇ ਤਰ੍ਹਾਂ ਹੀ ਬਣੀਆਂ ਰਹਿਣਗੀਆਂ। ਅੱਜ ਸਾਨੂੰ ਲੋੜ ਆ ਇੱਕ ਝੰਡੇ ਥੱਲੇ ਇਕੱਠਿਆਂ ਹੋਣ ਦੀ। ਗੁਰੂ ਸਾਹਿਬ ਨੇ ਸਾਨੂੰ ਇੱਕ ਪੰਥ ਬਣਾਇਆ ਸੀ। ਅੱਜ ਅਸੀਂ ਧੜੇ ਆਪੋ ਆਪਣੇ ਧੜੇ ਬਣਾ ਲਏ ਨੇ, ਆਪੋ ਆਪਣੇ ਬਾਬੇ ਬਣਾ ਲਏ ਨੇ, ਆਪੋ ਆਪਣੇ ਅਸੀਂ ਜਥੇਦਾਰ ਬਣਾ ਲਏ ਨੇ। ਸਾਨੂੰ ਕੌਮ ਨੂੰ ਇੱਕ ਜਥੇਦਾਰ ਦੀ ਲੋੜ ਆ, ਸਾਨੂੰ ਇੱਕ ਧੜੇ ਦੀ ਲੋੜ ਆ, ਸਾਨੂੰ ਇੱਕ ਪੰਥ ਦੀ ਲੋੜ ਆ। ਦੂਜੀ ਗੱਲ ਇਹ ਵੀ ਮੈਂ ਕਹਾਂਗਾ ਵੀ ਜਿਹੜੇ ਜ਼ਿਆਦਾ ਸੂਝਵਾਨ ਸਾਡੇ ਪ੍ਰਚਾਰਕ ਨੇ ਉਹਨਾਂ ਦੇ ਪਿੱਛੇ ਨਾ ਲੱਗੋ। ਜਿਹੜੇ ਸਾਡੇ ਸਤਿਕਾਰਯੋਗ ਸਾਡੇ ਆਗੂ ਨੇ, ਜਿਹੜੇ ਕੰਮ ਕਰ ਰਹੇ ਨੇ ਪੰਥ ਵਾਸਤੇ, ਜਿਨ੍ਹਾਂ ਨੇ ਆਪਣਾ ਜੀਵਨ ਪੰਥ ਲਈ ਸਮਰਪਿਤ ਕੀਤਾ ਹੋਇਆ ਵਾ, ਉਹਨਾਂ ਦੀ ਗੱਲ ਵੀ ਸੁਣਨੀ ਚਾਹੀਦੀ ਆ ਸਾਨੂੰ, ਉਹਨਾਂ ਦੇ ਨਾਲ ਲੱਗ ਕੇ ਤੁਰਨਾ ਵੀ ਚਾਹੀਦਾ ਵਾ ਸਾਨੂੰ। ਇਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣ ਦੀ ਲੋੜ ਆ। ਧੰਨਵਾਦ।